ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਗੁਰੂ ਪਿਆਰੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੈਠੇ ਆ। ਆਪਣੇ ਸਿੰਘ ਨਵੇਂ ਆਏ ਆ, ਉਹਨਾਂ ਦੇ ਸਵਾਲ ਜਵਾਬ ਆ, ਉਹ ਆਪਾਂ ਰਿਕਾਰਡ ਕਰਾਂਗੇ ਨਾਲੇ ਤੇ ਨਾਲ ਆਪਾਂ ਉਹਨਾਂ ਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਵਾਬ ਦੇਣ ਦੀ ਟਰਾਈ ਕਰਦੇ ਆ। ਸੋ ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿੱਦਾਂ ਨਵੇਂ ਜੁੜੇ ਆ ਜੇ ਗੁਰੂ ਸਾਹਿਬ ਨਾਲ, ਤੇ ਬਹੁਤ ਸਾਰੇ ਸਵਾਲ ਨੇ, ਜਿਵੇਂ ਕਿ ਦੁਨੀਆ ਤੋਂ ਪਹਿਲਾਂ ਕੀ ਸੀ ਤੇ ਰੱਬ ਕੀ ਕਰਦਾ ਸੀਗਾ ਪਹਿਲਾਂ?
ਹਾਂਜੀ ਵਾਹਿਗੁਰੂ, ਸਭ ਤੋਂ ਪਹਿਲਾਂ ਵਾਹਿਗੁਰੂ ਆਪਣੇ ਆਪ ਹੀ ਸੀਗਾ, ਗੁਰਬਾਣੀ ਵਿੱਚ ਗੁਰੂ ਸਾਹਿਬ ਦੱਸਦੇ ਆ। ਸੋ ਪਹਿਲਾਂ ਅਰਬਦ ਨਰਬਦ ਧੁੰਦੂਕਾਰਾ, ਛੱਤੀ ਜੁਗ ਗਵਾਸਾ। ਛੱਤੀ ਯੁੱਗ ਇੱਕ ਸਮਾਂ ਦੱਸਿਆ ਵਾਹਿਗੁਰੂ ਨੇ ਆਪਣੇ ਸਮਝਣ ਲਈ, ਪਰ ਵਾਹਿਗੁਰੂ ਬਹੁਤ ਟਾਈਮ ਆਪਣੇ ਆਪ ਹੀ ਸੀਗਾ। ਕੋਈ ਧਰਤੀ, ਕੋਈ ਬ੍ਰਹਿਮੰਡ, ਕੋਈ ਖੰਡ, ਕੁਛ ਨਹੀਂ ਸੀਗਾ, ਸਿਰਫ ਵਾਹਿਗੁਰੂ ਆਪਣੇ ਆਪ ਸੀਗਾ। ਤੇ ਉਹਦੇ ਤੋਂ ਬਾਅਦ ਵਾਹਿਗੁਰੂ ਨੇ ਸਾਰੀ ਸ੍ਰਿਸ਼ਟੀ ਬਣਾਈ, ਜੀਵ ਬਣਾਏ, ਜੰਮਣ ਮਰਨ ਬਣਾਇਆ। ਸੋ ਪਹਿਲਾਂ ਅਰਬਦ ਨਰਬਦ ਧੁੰਦੂਕਾਰਾ, ਪਹਿਲਾਂ ਕੁਛ ਨਹੀਂ ਸੀਗਾ, ਕੋਈ ਧਰਤੀ, ਕੋਈ ਪਲੈਨਟ, ਕੁਛ ਵੀ ਨਹੀਂ ਸੀਗਾ, ਸਿਰਫ ਵਾਹਿਗੁਰੂ ਸੀਗਾ। ਹਾਂ, ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਸੇ ਪਾਤਸ਼ਾਹੀਆਂ ਇਹ ਸੀਗੇ, ਕਿਉਂਕਿ ਗੁਰੂ ਪਾਤਸ਼ਾਹ ਆਦਿ ਆ, ਇਹ ਸੀਗੇ ਵਾਹਿਗੁਰੂ, ਪ੍ਰਕਾਸ਼ਮਾਨ ਵਾਹਿਗੁਰੂ ਸੀਗਾ ਨਿਰਗੁਣ ਰੂਪ ਦੇ ਵਿੱਚ, ਤਾਂ ਹੋਰ ਕੋਈ ਜਿਹੜੀ ਖੇਡ ਸੀ ਉਹ ਨਹੀਂ ਸੀਗੀ। ਤੇ ਜਿਹੜੀ ਆ ਜਗਤ ਦੀ ਖੇਡ ਆ, ਉਹ ਬਾਅਦ ਵਿੱਚ ਵਾਹਿਗੁਰੂ ਨੇ ਬਣਾਈ ਆ। ਬਹੁਤ ਵਾਰ ਧਰਤੀ ਬਣਾਈ ਆ ਤੇ ਬਹੁਤ ਵਾਰ ਢਾਈ ਆ, ਖਿਨਮੇ ਥਾਪ ਥਾਪ ਦਾ ਇੱਕ ਸਕਿੰਟ ਵਿੱਚ ਢਾਹ ਦਿੰਦਾ ਆ, ਇੱਕ ਸਕਿੰਟ 'ਚ ਹੋਰ ਧਰਤੀ ਬਣਾ ਦਿੰਦਾ ਆ। ਤੇ ਕਈ ਵਾਰ ਕਈ ਵਾਰ ਇਹ ਵੀ ਸਵਾਲ ਆਉਂਦਾ ਵੀ ਕਿੰਨੀ ਵਾਰ ਬਣਾਇਆ, ਇੰਨੀ ਵਾਰ ਤਾਂ ਆਪਾਂ ਨੂੰ ਨੰਬਰ ਤਾਂ ਕੋਈ ਨਹੀਂ ਪਤਾ, ਪਰ ਗੁਰੂ ਸਾਹਿਬ ਨੇ ਲਿਖਿਆ ਕਈ ਵਾਰ ਪਸਰੇ ਪਸਾਰਾ, ਪਤਾ ਨਹੀਂ ਕਿੰਨੀ ਕੁ ਵਾਰ ਢਾਇਆ, ਕਿੰਨੀ ਵਾਰ ਬਣਾਇਆ। ਢਾਹਣ ਦਾ ਬਣਾਉਣ ਦਾ, ਜਦੋਂ ਉਹਦਾ ਜੀਅ ਕਰਦਾ ਢਾਹੁੰਦਾ ਆ, ਦੁਬਾਰਾ ਫੇਰ ਸ੍ਰਿਸ਼ਟੀ ਰਚ ਦਿੰਦਾ ਆ। ਪਰ ਮੇਨ ਜਿਹੜਾ ਬਣਾਉਣ ਦਾ ਵਾਹਿਗੁਰੂ ਦਾ, ਆਪਣੇ ਜੀਵ ਪੁੱਤਰ ਨੂੰ ਧਰਤੀ 'ਤੇ ਭੇਜਦਾ ਆ, ਉਹਨਾਂ ਨੂੰ ਹੁਕਮ ਕਰਦਾ ਜਾ ਕੇ ਨਾਮ ਜਪੋ, ਨਾਮ ਜਪ ਕੇ ਮੇਰੇ ਕੋਲ ਵਾਪਸ ਆ ਜਾਓ ਜੇ ਤੁਸੀਂ ਜੰਮਣ ਮਰਨ ਤੋਂ ਨਿਕਲਣਾ ਆ। ਪਰ ਇਹ ਖੇਡ ਲੰਮੀ ਆ, ਆਮ ਇਨਸਾਨ ਨੂੰ ਸਮਝ ਨਹੀਂ ਆਉਂਦੀ, ਇਸ ਕਰਕੇ ਉਹ ਨਹੀਂ ਸਮਝਦਾ, ਗੁਰਬਾਣੀ ਦੇ ਲੜ, ਗੁਰੂ ਸਾਹਿਬ ਦੇ ਲੜ ਨਹੀਂ ਲੱਗਦਾ, ਜੰਮਣ ਮਰਨ 'ਚ ਪਿਆ ਰਹਿੰਦਾ ਆ।
ਤੇ ਵਾਹਿਗੁਰੂ ਜੀ, ਦੁਨੀਆ ਕਿਵੇਂ ਬਣਾਈ ਗੁਰੂ ਸਾਹਿਬ ਨੇ?
ਹਾਂਜੀ ਵਾਹਿਗੁਰੂ ਜੀ, ਜਿਵੇਂ ਗੁਰੂ ਸਾਹਿਬ ਆਪਾਂ ਨੂੰ ਕਹਿੰਦੇ ਨੇ, ਸਾਚੇ ਤੇ ਪਵਨਾ ਭਇਆ ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ ਘਟ ਘਟ ਜੋਤ ਸਮੋਏ।
ਜੋਤ ਸਮੋਏ।
ਸਭ ਤੋਂ ਪਹਿਲਾਂ ਵਾਹਿਗੁਰੂ ਨੇ ਹਵਾ ਬਣਾਈ, ਹਵਾ ਬਣਾ ਕੇ ਫਿਰ ਉਸ ਤੋਂ ਬਾਅਦ ਵਾਹਿਗੁਰੂ ਨੇ ਪਾਣੀ ਬਣਾਇਆ, ਪਾਣੀ ਦੇ ਨਾਲ ਉਹਨੇ ਤ੍ਰਿਭਵਨ ਬਣਾਤਾ, ਸਾਰਾ ਕੁਝ ਉਹਨੇ ਪਾਣੀ ਦੇ ਨਾਲ ਬਣਾਤਾ। ਫਿਰ ਕਹਿੰਦੇ ਪਾਣੀ ਦੇ ਨਾਲ ਬਣਾ ਕੇ ਉਹਦੇ ਵਿੱਚ ਫਿਰ ਘਟ ਘਟ ਜੋਤ ਸਮੋਏ, ਜੋ ਕੁਝ ਵੀ ਉਹਨੇ ਬਣਾਤਾ, ਸਾਰੀ ਸ੍ਰਿਸ਼ਟੀ ਉਹਨੇ ਬਣਾ ਕੇ ਉਹਦੇ ਵਿੱਚ ਉਹ ਆਪ ਬਹਿ ਗਿਆ, ਜੋਤ ਰੂਪ ਉਹ ਆਪ ਬੈਠਿਆ ਹੋਇਆ। ਜਿਵੇਂ ਗੁਰੂ ਸਾਹਿਬ ਇਹੀ ਗੱਲ ਕਹਿੰਦੇ ਆ ਨਾ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਦੂਈ ਕੁਦਰਤ ਸਾਜੀਆ ਕਰ ਆਸਨ ਡਿਠੋ ਚਾਉ। ਕਹਿੰਦੇ ਆਪਣੇ ਆਪ ਆਪਣੇ ਆਪ ਤੋਂ ਬਣ ਗਿਆ, ਫਿਰ ਦੂਸਰੇ ਨੰਬਰ ਤੋਂ ਉਹਨੇ ਕੁਦਰਤ ਬਣਾਈ। ਕਿਵੇਂ ਬਣਾਈ ਉਹ ਆਪਾਂ ਨੂੰ ਦੱਸਤਾ, ਹਵਾ ਤੋਂ, ਹਵਾ ਤੋਂ ਪਾਣੀ, ਪਾਣੀ ਤੋਂ ਬਾਅਦ ਫਿਰ ਉਹ ਸਾਰੀ ਉਹਨੇ ਕੁਦਰਤ ਬਣਾਈ। ਫਿਰ ਕਹਿੰਦੇ ਉਹ ਭੁੱਲ ਨਹੀਂ ਗਿਆ, ਉਹ ਜਿਹੜਾ ਉਹਨੇ ਖੇਡ ਚਲਾਉਣੀ ਸੀ, ਤਿੰਨ ਕਰਤਾ ਇੱਕ ਖੇਲ ਰਚਾਇਆ ਉਹਨੇ, ਹੁਣ ਖੇਡ ਚਲਾਉਣੀ ਸੀ, ਉਹ ਕੁਦਰਤ ਬਣਾ ਕੇ ਉਹਨੂੰ ਭੁੱਲਿਆ ਨਹੀਂ, ਉਹਦੇ ਵਿੱਚ ਕਰ ਆਸਣ ਡਿੱਠੋ ਚਾ, ਉਹਦੇ ਵਿੱਚ ਬਹਿ ਕੇ ਬਹੁਤ ਖੁਸ਼ ਹੋਇਆ।
ਵਿੱਚ ਬੈਠਾ।
ਖੁਸ਼ ਹੋ ਕੇ ਹੁਣ ਚਲਾ ਵੀ ਰਿਹਾ ਉਹਨੂੰ, ਉਹਨੇ ਸਿਰਫ ਬਣਾਈ ਨਹੀਂ, ਚਲਾਉਂਦਾ ਵੀ ਏ।
ਹੂੰ
ਜਿਵੇਂ ਹੁਣ ਸੂਰਜ ਵੀ ਰੋਜ਼ ਚੜ੍ਹਦਾ, ਦਿਨ ਰੋਜ਼ ਚੜ੍ਹਦਾ, ਰਾਤ ਵੀ ਰੋਜ਼ ਹੁੰਦੀ ਏ, ਉਹ ਉਹਦੇ ਹੁਕਮ 'ਚ ਹੋ ਰਹੀ। ਉਹਨੇ ਇੱਕ ਵਾਰੀ ਹੁਕਮ ਕਰਿਆ, ਸਾਰਾ ਕੁਛ ਉਹਦੇ ਹੁਕਮ ਦੇ ਵਿੱਚ ਆਪੇ ਹੀ ਚੱਲ ਰਿਹਾ, ਜਿਵੇਂ ਉਹਨੂੰ ਚੰਗਾ ਲੱਗਾ ਉਵੇਂ ਚੱਲ ਰਿਹਾ ਅੱਜ।
ਕਰਤਾ ਪੁਰਖ ਆ ਨਾ, ਜਿੱਦਾਂ ਕਿਸੇ ਮਿਸਤਰੀ ਨੇ ਆ ਟੇਬਲ ਬਣਾਇਆ, ਉਹਦੇ ਵਿੱਚ ਨਹੀਂ ਬੈਠਾ, ਹਨਾ, ਪਰ ਵਾਹਿਗੁਰੂ ਕੀ ਆ, ਕਰਤਾ ਆ ਕਰਕੇ ਪੁਰਖ ਆ, ਉਹ ਵਿੱਚ ਸਮਾਇਆ ਹੋਇਆ। ਹਰੇਕ ਜੀਵ ਦੇ ਵਿੱਚ, ਹਰੇਕ ਧਰਤੀ ਪਲੈਨਟ ਦੇ ਵਿੱਚ, ਉਹ ਹਰੇਕ ਕਣ ਕਣ ਦੇ ਵਿੱਚ ਸਮਾਇਆ ਹੋਇਆ ਆ, ਕਿਤੇ ਬਾਹਰ ਨਹੀਂ ਚਲ ਗਿਆ, ਵਿੱਚੇ ਬੈਠਾ ਆ। ਠੀਕ ਹੈ।
ਹਾਂਜੀ ਭਾਈ ਸਾਹਿਬ ਜੀ, ਜਿੱਦਾਂ ਗੁਰੂ ਸਾਹਿਬ ਕਹਿੰਦੇ ਖੇਲ ਖੇਲਤ ਖੇਲ ਖੇਲਤ ਅੰਤ ਕੋ ਫਿਰ ਏਕ।
ਹੂੰ
ਉਹ ਗੁਰੂ ਸਾਹਿਬ ਜਿੱਦਾਂ ਆਪਣੇ ਨਿਆਣੇ ਨਹੀਂ ਜਾਂਦੇ ਬੀਚ ਤੇ ਚੱਲ ਜਾਂਦੇ ਆ, ਬੀਚ ਤੇ ਕੀ ਕਰਦੇ ਉਹ ਬਹੁਤ ਸੋਹਣਾ ਸਾਰੀ ਦਿਹਾੜੀ ਘਰ ਬਣਾਉਂਦੇ ਆ, ਸ਼ਾਮ ਤੱਕ ਲੱਗੇ ਰਹਿੰਦੇ ਆ।
ਹੂੰ ਹੂੰ ਹੂੰ
ਅੱਛਾ, ਸ਼ਾਮ ਨੂੰ ਕੀ ਕਰਦੇ ਆ, ਆਉਣ ਲੱਗੇ ਇੱਕ ਮਿੰਟ 'ਚ ਲੱਤ ਮਾਰਦੇ ਉਹ ਢਾਹ ਦਿੰਦੇ ਆ। ਇਦਾਂ ਹੀ ਗੁਰੂ ਸਾਹਿਬ ਕੀ ਕਰਦੇ ਆ, ਖੇਲ ਖੇਲਤ ਅੰਤ ਕੋ ਫਿਰ ਏਕ, ਉਹ ਇੱਕਦਮ ਹੀ ਬਸ ਉਹ ਐ ਢਾਹ ਕੇ ਫੇਰ ਬਣਾ ਦਿੰਦੇ ਆ।
ਹੂੰ
ਆਹ ਉਹ ਰੱਖਿਆ, ਹਾਂ ਬਸ ਆ ਆ ਗੇਮ ਖੇਲਦਾ ਬਾਬਾ ਇੱਕ।
ਜਦੋਂ ਜੀ ਆਉਂਦਾ ਢਾਹ ਲੈਂਦਾ, ਜਦੋਂ ਜੀ ਕਰਦਾ। ਸੋ ਨਾਲ ਨਾ ਵਾਹਿਗੁਰੂ ਦਾ ਇੱਕ ਇਹ ਖੇਡ ਜਿਹੜਾ ਆ ਬਹੁਤ ਵੱਡਾ ਆ, ਬਹੁਤ ਸੁਨਹਿਰਾ ਆ, ਬਹੁਤ ਵਧੀਆ ਔਰ ਬਹੁਤ ਖਤਰਨਾਕ ਵੀ ਆ। ਕਿਉਂ? ਜਿਹੜੇ ਜੀਵ ਆ ਕੇ ਭੁੱਲ ਗਏ ਇੱਥੇ, ਉਹ ਇਹੋ ਜਿਹੇ ਮਾਇਆ ਦੇ ਜਾਲ 'ਚ ਫਸਦੇ ਆ, ਇਹੋ ਜਿਹੇ ਚੱਕਰ 'ਚ ਪੈਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉਹ ਆਪਣਾ ਮੂਲ ਗਵਾ ਕੇ ਧਰਮਰਾਜ ਕੋਲ ਚਲ ਜਾਂਦੇ ਆ, ਆਪਣੀ ਜੀਵਨ ਦੀ ਬਾਜ਼ੀ ਹਾਰ ਜਾਂਦੇ ਆ। ਸੋਹਣਾ ਤੇ ਵਧੀਆ ਉਹਦੇ ਲਈ ਆ ਜਿਹੜਾ ਉਹਦੇ ਅਸੂਲਾਂ ਨਾਲ ਬੱਝ ਕੇ ਗੁਰਮੁਖ ਬਣ ਕੇ ਨਾਮ ਜਪ ਕੇ ਚੱਲ ਗਿਆ। ਸੋ ਖੇਡ ਵਾਹਿਗੁਰੂ ਨੇ ਬਣਾਇਆ, ਬਣਾਇਆ ਹੀ ਸਾਡੇ ਲਈ ਆ। ਦੇਖੋ ਕਿੱਡੀਆਂ ਧਰਤੀਆਂ ਵਾਹਿਗੁਰੂ ਨੇ ਸਾਜਤੀਆਂ, ਕਿੱਡੇ ਪਲੈਨਟ ਤਿਆਰ ਕਰਤੇ, ਕੀ ਕੀ ਬਣਾਤਾ। ਪੰਜ ਤੱਤ ਕਰ ਸਿਸ਼ਟ ਸਭ ਸਾਜੀ, ਕੋਈ ਛੇਵਾਂ ਕਰ ਸਕੇ ਜੇ ਕੀਤਾ ਹੋਵੇ। ਇੱਕ ਚੈਲੰਜ ਵੀ ਕਰਦੇ ਗੁਰੂ ਸਾਹਿਬ, ਕਹਿੰਦੇ ਕਿ ਦਿਖਾਓ ਕਰਕੇ ਕੋਈ ਛੇਵਾਂ ਤੱਤ ਕਰ ਸਕਦਾ। ਸਾਇੰਸ ਇੰਨੀਆਂ ਇੰਨੀਆਂ ਬੜ ਬੜੀਆਂ ਗੱਪਾਂ ਮਾਰਦੇ ਆ, ਕੋਈ ਛੇਵਾਂ ਤੱਤ ਨਹੀਂ ਬਣਾ ਸਕਦਾ। ਪੰਜਾਂ ਤੱਤਾਂ ਤੋਂ ਸਾਰਾ ਖੇਡ ਆ, ਕਿਸੇ ਵੀ ਪਾਸੇ ਧਿਆਨ ਮਾਰ ਲਓ, ਪੰਜ ਤੱਤ ਆ, ਛੇਵਾਂ ਤੱਤ ਹੈ ਨਹੀਂਗਾ। ਹੁਣ ਪੰਜਾਂ ਤੱਤਾਂ ਦੇ ਹਵਾ, ਪਾਣੀ, ਅੱਗ, ਅਸਮਾਨ, ਉਹ ਸਾਰਿਆਂ ਤੋਂ ਇੱਕ ਖੇਡ ਬਣਾਈ ਕੁਦਰਤ। ਕੁਦਰਤ ਦੇ ਵਿੱਚੋਂ ਸਾਨੂੰ ਜੀਵ ਪੁੱਤਰ ਨੂੰ ਭੇਜਿਆ ਕੁਦਰਤ ਦੇ ਵਿੱਚ, ਤੇ ਜੀਵ ਪੁੱਤਰ ਨੂੰ ਕੀ ਕਿਹਾ, ਤੂੰ ਨਾਮ ਜਪਣਾ। ਨਾਮ ਜਪਣ ਦੇ ਲਈ, ਸਾਨੂੰ ਨਾਮ ਜਪਾਉਣ ਦੇ ਲਈ ਇਹ ਧਰਮਸ਼ਾਲ ਤਿਆਰ ਕੀਤੀ ਆ। ਧਰਮਸ਼ਾਲ ਤੇ ਆ ਕੇ ਅਸੀਂ ਨਾਮ ਜਪਣਾ ਆ। ਪਰ ਜਿਹੜਾ ਇਸ ਖੇਡ ਨੂੰ ਨਹੀਂ ਸਮਝਦਾ, ਕਰਮਾਂ ਕਰਕੇ ਰੱਬ ਤੋਂ ਦੂਰ ਆ, ਉਹ ਮਨ ਦੀਆਂ ਮੌਜਾਂ ਕਰਕੇ ਮਰ ਜਾਂਦਾ ਆ। ਔਰ ਮਨ ਦੇ ਪਿੱਛੇ ਮ- ਲੱਗਣ ਵਾਲੇ ਨੂੰ ਉਹਨੂੰ ਸਜ਼ਾਵਾਂ ਬਹੁਤ ਆ, ਤੇ ਗੁਰਮੁਖ ਦਾ ਜਿਹੜਾ ਆ ਉਹਨੂੰ ਉਹਨੂੰ ਗੁਰੂ ਸਾਹਿਬ ਸੱਚਖੰਡ ਲੈ ਜਾਂਦੇ ਆ, ਮਨਮੁਖ ਨੂੰ ਨਰਕਾਂ 'ਚ ਸਜ਼ਾਵਾਂ ਭੁਗਤਣੀਆਂ।